ਕਹਿੰਦੇ ਉਸ ਵਕਤ ਦੇ ਜਿਹੜੇ ਧਨਵਾਨ, ਧਨਵਾਨ ਕਹੈ ਦੇਈਏ ਜਾਹੇ, ਜਿਹੜੇ ਧਨਵਾਨ ਲੋਕ ਨੇ, ਵੱਡੇ ਵੱਡੇ ਅਮੀਰ ਲੋਕ ਨੇ, ਪੈਸੇ ਵਾਲੇ ਲੋਕ ਨੇ, ਉਹ ਇਹ ਗੱਲ ਕਹਿ ਰਹੇ ਨੇ। ਕਹਿੰਦੇ ਜਿੰਨਾ ਵੀ ਸਾਡੇ ਕੋਲ ਧਨ ਹੈ, ਜਿੰਨਾ ਵੀ ਸਾਡੇ ਕੋਲ ਮੋਹ ਧਨ ਹੈ, ਮਾਇਆ ਹੈ, ਕਹਿੰਦੇ ਇਸ ਤਰ੍ਹਾਂ ਜੀ ਕਰਦਾ ਵੀ ਸਾਰਾ ਧਨ, ਸਾਰੇ ਪਦਾਰਥ ਗੁਰੂ ਨਾਨਕ ਸਾਹਿਬ ਨੂੰ ਅਰਪਣ ਕਰ ਦਈਏ, ਗੁਰੂ ਨਾਨਕ ਸਾਹਿਬ ਨੂੰ ਦੇ ਦਈਏ ਸਾਰਾ ਧਨ। ਨਿਰਧਨ ਕਹੈ ਧਨ ਇਤ ਸੇਵਾਹੀ। ਨਿਰਧਨ ਨੇ ਜਿਹੜੇ ਗਰੀਬ ਲੋਕ, ਗਰੀਬ ਕਹਿੰਦੇ ਨੇ ਉਹਨਾਂ ਨੂੰ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ ਅਤੇ ਉਹਨਾਂ ਨੂੰ ਦਰਸ਼ਨਾਂ ਦੀ ਪਿਆਸ ਲੱਗੀ ਹੈ, ਧਨ ਦੀ ਪ੍ਰਾਪਤੀ ਉਹ ਚਾਹੁੰਦੇ ਨੇ। ਅਤੇ ਇਹ ਸਾਰੀਆਂ ਵਿਚਾਰਾਂ ਰਤਨ ਸਿੰਘ ਜੀ ਲਿਖ ਰਹੇ ਨੇ। ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਤਾਂ ਜੀ ਹਮੇਸ਼ਾ ਗਰੀਬਾਂ ਦਾ ਪੱਖ ਪੂਰਿਆ। ਗੁਰੂ ਸਾਹਿਬ ਜੀ ਤਾਂ ਨਿਮਾਣੇ ਬੰਦੇ ਨਾਲ ਕੀ ਕੀ ਫਲ ਮਿਲਦਾ ਦਰਸ਼ਨ ਕਰਕੇ। ਤੁਸੀਂ ਬਹੁਤ ਵੱਡੀ ਭੀੜ ਲੱਗੀ ਹੋਈ ਹੈ ਜੀ ਬਾਬਾ ਕਾਲੂ ਦੇ ਘਰ, ਬਹੁਤ ਵੱਡੀ ਭੀੜ ਲੱਗੀ ਹੋਈ ਹੈ ਬਾਬਾ ਕਾਲੂ ਦੇ ਘਰ। ਅਤੇ ਇੱਕ ਆਖਿਆ ਜਾ ਰਿਹਾ ਵੀ ਜਿਹੜਾ ਵੀ ਮਨੁੱਖ, ਜਿਹੜਾ ਵੀ ਪ੍ਰਾਣੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦਾ, ਹੁਣ ਦਰਸ਼ਨਾਂ ਦਾ ਮਹਾਤਮ ਕੀ ਹੈ? ਕਵੀ ਜੀ ਕਹਿ ਰਹੇ ਨੇ ਵੀ ਜਿਹੜੇ ਦਰਸ਼ਨ ਕੀਤੇ ਜਾ ਰਹੇ ਨੇ, ਲੋਕ ਇਸ ਤਰ੍ਹਾਂ ਸਵਾਲ ਵੀ ਕਰਦੇ ਨੇ ਜੀ, ਹਰ ਇੱਕ ਪ੍ਰਕਾਰ ਦੇ ਲੋਕ ਨੇ ਨਾ, ਵੀ ਤੁਸੀਂ ਨਿੱਕੇ ਦੇ ਬਾਲ, ਨਿੱਕੇ ਜਿਹੇ ਬਾਲ ਦੇ ਵਾਰ-ਵਾਰ ਦਰਸ਼ਨ ਕਰਦੇ ਹੋ, ਉਹਨਾਂ ਦਰਸ਼ਨਾਂ ਦਾ ਮਹਾਤਮ ਕੀ ਹੈ? ਅੱਗੇ ਲਿਖ ਰਹੇ ਨੇ, ਸੁਖਨਾ ਸੁਖੈ ਮੁਰਾਦਾਂ ਪਾਵੈ। ਜਿਹੜੇ ਸੁਖਣਾ ਸੁਖਦੇ ਨੇ, ਮਹਾਰਾਜ ਮੇਰਾ ਇਹ ਕਾਰਜ ਤੁਹਾਡੀ ਕਿਰਪਾ ਸਦਕਾ ਹੋ ਜਾਵੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਉਸੇ ਵੇਲੇ ਹੋ ਜਾਂਦੀਆਂ ਹਨ। ਜਿਹੜਾ ਕੋਈ ਸੁਖਣਾ ਸੁਖਦਾ ਹੈ, ਗੁਰੂ ਸਾਹਿਬ ਦੇ ਦਰ ਤੇ ਵਿਸ਼ਵਾਸ ਰੱਖਦਾ ਹੈ, ਭਰੋਸਾ ਰੱਖਦਾ ਹੈ, ਮਹਾਰਾਜ ਕਹਿੰਦੇ ਉਹਦਾ ਵਿਸ਼ਵਾਸ ਬਣਿਆ ਰਹਿੰਦਾ ਹੈ। ਗੁਰੂ ਨਾਨਕ ਦਾ ਪੱਲਾ ਫੜ ਕੇ ਤੁਹਾਡੀ ਹਰ ਇੱਕ ਮੁਰਾਦ ਪੂਰੀ ਹੋਵੇਗੀ। ਰਤਨ ਸਿੰਘ ਜੀ ਲਿਖ ਰਹੇ ਨੇ, ਕਹਿੰਦੇ ਜਿਹੜੇ ਵੀ ਲੋਕ ਆਉਂਦੇ ਨੇ, ਮਨ ਦੇ ਕੋਈ ਵਲਵਲੇ ਨੇ, ਮਨ ਦੇ ਸਵਾਲ ਨੇ, ਉਹਨਾਂ ਦੀਆਂ ਸਾਰੀਆਂ ਮੁਰਾਦਾਂ ਗੁਰੂ ਨਾਨਕ ਦੇ ਘਰੋਂ ਪੂਰੀਆਂ ਹੁੰਦੀਆਂ ਹਨ।
ਜਿਮ ਜਿਮ ਸਤਿਗੁਰ ਕਲ ਪ੍ਰਗਟਾਵੈ, ਤਿਮ ਤਿਮ ਲੋਕ ਸੋ ਦੇਖਣ ਆਵੈ।
ਕਹਿੰਦੇ ਜਿਵੇਂ ਜਿਵੇਂ ਗੁਰੂ ਨਾਨਕ ਦਾ ਪ੍ਰਤਾਪ ਵਧਿਆ, ਗੁਰੂ ਨਾਨਕ ਦੀ ਕਲਾ ਵਧੀ। ਬਾਲ ਉਮਰ ਦੀ ਗੱਲ ਕਰ ਰਹੇ ਹਾਂ ਜੀ, ਬਾਲ ਉਮਰ ਦੀ ਕਥਾ ਚੱਲ ਰਹੀ ਹੈ। ਜਿਮ ਜਿਮ ਸਤਿਗੁਰ ਕਲ ਪ੍ਰਗਟਾਵੈ, ਜਿਉਂ-ਜਿਉਂ ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਕਲਾ ਪ੍ਰਗਟ ਕਰਦੇ ਹਨ, ਆਪਣੇ ਪ੍ਰਤਾਪ ਨੂੰ ਜ਼ਾਹਰ ਕਰਦੇ ਹਨ ਸੰਸਾਰੀਆਂ ਲੋਕਾਂ ਦੇ ਵਿੱਚ, ਕਹਿੰਦੇ ਉਸੇ ਤਰੀਕੇ ਨਾਲ ਤਿਮ ਤਿਮ ਲੋਕ ਸੋ ਦੇਖਣ ਆਵੈ। ਜਿਉਂ-ਜਿਉਂ ਗੁਰੂ ਨਾਨਕ ਦਾ ਪ੍ਰਤਾਪ ਵੱਧਦਾ ਹੈ, ਗੁਰੂ ਨਾਨਕ ਦੀ ਕਲਾ ਵੱਧਦੀ ਹੈ, ਲੋਕ ਦੌੜੇ ਆ ਰਹੇ ਨੇ, ਭੱਜੇ ਆ ਰਹੇ ਨੇ ਗੁਰੂ ਨਾਨਕ ਸਾਹਿਬ ਦਾ ਦਰਸ਼ਨ ਕਰਨ ਵਾਸਤੇ।
ਜੋ ਚਿਤ ਚਿਤਵੈ ਸੋ ਸੁਨਾਵੈ, ਅਗਮ ਨਿਗਮ ਕੀ ਬਾਤ ਬਤਾਏ।
ਕਹਿੰਦੇ ਬਾਲ ਉਮਰ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਦਾ ਇੰਨਾ ਵੱਡਾ ਪ੍ਰਤਾਪ ਸੀ, ਲੋਕ ਚਿਤਨਾ ਚਿੱਤ ਵਿੱਚ ਹੈ, ਜਿਨ੍ਹਾਂ ਦੇ ਮਨ ਵਿੱਚ ਹੈ। ਇੱਥੇ ਕਵੀ ਜੀ ਉਹ ਸਾਰੀ ਗੱਲ ਲਿਖ ਰਹੇ ਨੇ, ਜੋ ਚਿਤ ਚਿਤਵੈ ਸੋ ਸੁਨਾਵੈ, ਆਗਮ ਨਿਗਮ ਕੀ ਬਾਤ ਸੁਨਾਵੈ। ਉਹਨਾਂ ਲੋਕਾਂ ਨੂੰ ਆਗਮ ਨਿਗਮ ਦੀਆਂ ਗੱਲਾਂ, ਗਿਆਨ ਵਾਲੀਆਂ ਗੱਲਾਂ, ਅਕਲ ਵਾਲੀਆਂ ਗੱਲਾਂ, ਸੂਝ ਵਾਲੀਆਂ ਗੱਲਾਂ ਗੁਰੂ ਨਾਨਕ ਬਾਬਾ ਜੀ ਸੁਣਾ ਰਹੇ ਨੇ। ਜੀ ਤੁਹਾਡੇ ਚਿੱਤ ਵਿੱਚ ਕੀ ਹੈ? ਗੁਰੂ ਨਾਨਕ ਸਾਹਿਬ ਤਾਂ ਜੀ ਚਿਹਰੇ ਪੜ੍ਹ ਲੈਂਦੇ ਸੀ, ਮਹਾਰਾਜ ਤਾਂ ਅੰਤਰਜਾਮੀ ਨੇ ਨਾ। ਹੁਣ ਉਸ ਵਕਤ ਜਿੰਨੀ ਸੰਗਤ, ਜਿੰਨੇ ਲੋਕ ਬਾਬਾ ਕਾਲੂ ਜੀ ਦੇ ਘਰ ਪਹੁੰਚੇ ਨੇ, ਬੈਠੇ ਨੇ, ਗੁਰੂ ਨਾਨਕ ਦਾ ਏਡਾ ਵੱਡਾ ਪ੍ਰਤਾਪ ਵੱਧ ਰਿਹਾ। ਕਹਿੰਦੇ ਮਹਾਰਾਜ ਤਾਂ ਚਿੱਤ ਵਿੱਚ ਕੀ ਚੱਲਦਾ, ਮਨ ਵਿੱਚ ਕੀ ਚੱਲਦਾ, ਗੁਰੂ ਸਾਹਿਬ ਤਾਂ ਬੁੱਝ ਲੈਂਦੇ ਨੇ। ਅੱਗੇ ਸਾਖੀ ਆਵੇਗੀ ਇੱਕ ਜੀ, ਜਦੋਂ ਗੁਰੂ ਨਾਨਕ ਸਾਹਿਬ ਨੇ ਇਹ ਨਾਅਰਾ ਦਿੱਤਾ ਸੀ, ਨਾ ਕੋ ਹਿੰਦੂ ਨਾ ਮੁਸਲਮਾਨ, ਇਹ ਨਾਅਰਾ ਦਿੱਤਾ ਸੀ ਧੰਨ ਗੁਰੂ ਨਾਨਕ ਮਹਾਰਾਜ ਨੇ ਕਿ ਨਾ ਕੋ ਹਿੰਦੂ ਨਾ ਮੁਸਲਮਾਨ। ਮਹਾਰਾਜ ਨੂੰ ਆਖਿਆ ਗਿਆ ਕਿ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਸਾਡੇ ਨਾਲ ਨਮਾਜ਼ ਪੜ੍ਹਨ ਚੱਲੋ। ਮਹਾਰਾਜ ਕਹਿੰਦੇ ਕਹਿੰਦੇ ਨਮਾਜ਼ ਕਿਵੇਂ ਅਦਾ ਕਰਾਂ, ਨਮਾਜ਼ੀ ਨਮਾਜ਼ ਪੜ੍ਹਨ ਵਾਲੇ ਦਾ ਧਿਆਨ ਨਮਾਜ਼ ਵਿੱਚ ਨਹੀਂ। ਬਾਬੇ ਨਾਨਕ ਨੇ ਤਾਂ ਉਦੋਂ ਵੀ ਉਹਨਾਂ ਦੇ ਚਿਹਰੇ ਪੜ੍ਹੇ। ਜੋ ਵੀ ਚਿੱਤ ਵਿੱਚ ਹੈ, ਜੋ ਵੀ ਮਨ ਵਿੱਚ ਹੈ, ਗੁਰੂ ਨਾਨਕ ਸਤਿਗੁਰੂ ਜੀ ਪਹਿਲੀ ਪਾਤਸ਼ਾਹੀ ਜੀ ਕਹਿੰਦੇ ਉਹਨਾਂ ਦੇ ਮਨ ਦੀਆਂ ਚਿੱਤ ਦੀਆਂ ਸਾਰੀਆਂ ਗੱਲਾਂ ਬੁੱਝ ਲੈਂਦੇ ਨੇ। ਆਗਮ ਨਿਗਮ ਕੀ ਬਾਤ ਸੁਣਾਵੈ, ਉਹਨਾਂ ਨੂੰ ਆਗਮ ਨਿਗਮ ਦੀਆਂ ਗੱਲਾਂ ਸਤਿਗੁਰੂ ਜੀ ਦੱਸਦੇ ਹਨ।
ਕਾਲੂ ਕੇ ਮਨ ਪੁੱਤਰ ਭਾਏ, ਚਹਿ ਕਰਾਈ ਕਾਰ ਉਨ ਪਾਹੇ।
ਕਹਿੰਦੇ ਹੁਣ ਕਲਿਆਣ ਚੰਦ ਜੀ ਨੇ ਨਾ ਬਾਬਾ ਕਾਲੂ ਜੀ, ਉਹਨਾਂ ਦੇ ਮਨ ਵਿੱਚ ਪੁੱਤਰ ਦਾ ਭਾਵ ਵੱਧਦਾ ਹੈ, ਪਿਆਰ ਵਧੀ ਜਾਂਦਾ ਹੈ। ਲੋਕ ਆਈ ਜਾਂਦੇ ਨੇ ਅਤੇ ਪੁੱਤਰ ਦਾ ਪਿਆਰ ਬੜਾ ਵੱਧ ਰਿਹਾ ਕਿ ਮੇਰੇ ਪੁੱਤਰ ਦੀ ਮਹਿਮਾ ਸੰਸਾਰ ਵਿੱਚ ਕਿੰਨੀ ਖਿਲਰ ਰਹੀ ਹੈ। ਲੋਕ ਸਤਿਗੁਰੂ ਜੀ ਦੇ ਬਾਬਾ ਕਾਲੂ ਜੀ ਦੇ ਘਰ ਆ ਕੇ ਬਹਿੰਦੇ ਨੇ, ਕਿਉਂਕਿ ਜਦੋਂ ਜੀ ਕੋਈ ਬੱਚਾ ਤਰੱਕੀ ਕਰਦਾ ਨਾ, ਮਾਂ-ਬਾਪ ਨੂੰ ਕਿੰਨਾ ਚਾਅ ਚੜ੍ਹਦਾ ਹੈ। ਸੁਭਾਵਿਕ ਜਿਹੀ ਗੱਲ ਹੈ, ਜਦੋਂ ਕੋਈ ਬੱਚਾ ਤਰੱਕੀ ਕਰੇਗਾ ਮਾਂ-ਬਾਪ ਨੂੰ ਚਾਅ ਚੜ੍ਹੇਗਾ, ਮੇਰਾ ਪੁੱਤਰ ਮੇਰੀ ਧੀ ਵਧੀਆ ਮੁਕਾਮ ਤੇ ਪਹੁੰਚ ਗਿਆ। ਹੁਣ ਤਾਂ ਧੰਨ ਗੁਰੂ ਨਾਨਕ ਸਾਹਿਬ ਦੀ ਆਪਾਂ ਬਾਲ ਕਥਾ ਕਰ ਰਹੇ ਹਾਂ। ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਦਾ ਪ੍ਰਤਾਪ ਵਧੀ ਜਾਂਦਾ ਵਧੀ ਜਾਂਦਾ, ਕਹਿੰਦੇ ਬਾਬਾ ਕਾਲੂ ਜੀ ਦੇ ਮਨ ਵਿੱਚ ਮਹਾਰਾਜ ਪ੍ਰਤੀ ਪਿਆਰ ਪੈਦਾ ਹੋ ਰਿਹਾ ਹੈ। ਅਤੇ ਬਾਬਾ ਕਾਲੂ ਜੀ ਆਖਦੇ ਨੇ ਮੇਰਾ ਪੁੱਤਰ ਕਲਾਵਾਨ ਹੈ, ਦੁਨੀਆ ਦੇ ਤਮਾਮ ਲੋਕ ਮੇਰੇ ਪੁੱਤਰ ਦੇ ਦੀਦਾਰ ਕਰ ਰਹੇ ਹਨ, ਆਪਾਂ ਇਹਨਾਂ ਨੂੰ ਕਿਰਤ ਵਿਰਤ ਵਿੱਚ ਲਾ ਦਈਏ। ਹੁਣ ਬਾਬੇ ਕਾਲੂ ਦੇ ਮਨ